ਜੇਕਰ ਕਿਤੇ ਥੋੜ੍ਹੀ ਦੇਰ ਪਹਿਲਾਂ ਵੀ ਦੱਸ ਦਿੰਦੇ ਤਾਂ ਬਹੁਤ ਸਾਰੀਆਂ ਜਿਹੜੀਆਂ ਜਾਨਾਂ ਸੀ ਉਹਨਾਂ ਦਾ ਬਚਾਅ ਹੋ ਸਕਦਾ, ਸਮਾਂ ਜਿਹੜਾ ਸੀ ਉਹ ਮਿਲ ਸਕਦਾ ਸੀ। ਕਿਤੇ ਨਾ ਕਿਤੇ ਸਮਾਂ ਜਿਹੜਾ ਉਹ ਨਹੀਂ ਮਿਲਿਆ।
ਪੁੰਛ ਇਲਾਕੇ ਵਿੱਚ ਹਮਲਾ ਕੀਤਾ। 1-1:30 ਵਜੇ ਦੇ ਕਰੀਬ ਇਹਨੇ ਹਮਲਾ ਕੀਤਾ ਤੇ ਪੌਣੇ ਘੰਟੇ, ਘੰਟੇ ਬਾਅਦ ਉਹਨਾਂ ਨੇ ਵੀ ਹਮਲਾ ਕਰ ਦਿੱਤਾ। ਤੇ 2-2:30 ਵਜੇ ਤੋਂ ਸਟਾਰਟ ਹੋ ਕੇ ਸਵੇਰੇ 11 ਵਜੇ ਤੱਕ ਲਗਾਤਾਰ ਬੰਬਾਰੀ ਕੀਤੀ ਉਹਨਾਂ ਨੇ। ਮੇਰਾ ਸਾਲਾ ਜਿਹੜਾ ਛੋਟਾ 11 ਸਾਲ ਦਾ ਬੱਚਾ ਆ, ਉਹਦੇ ਇੱਥੇ ਬਾਂਹ 'ਤੇ ਇੱਥੋਂ ਜਾਣੀ ਮਾਸ ਸਾਰਾ ਇੱਥੋਂ ਲਿੱਥ ਗਿਆ ਤੇ ਇੱਥੇ ਮੂਵਮੈਂਟ ਹਲੇ ਨਹੀਂ ਹੁੰਦੀ ਪਈ ਉਹਦੀ ਬਾਂਹ ਦੀ। ਦੁਬਾਰੇ ਤੇ ਹਮਲਾ ਆਪਾਂ ਨਹੀਂ ਕਹਿ ਸਕਦੇ, ਉਹਨੇ ਪੂਰੇ ਸ਼ਹਿਰ 'ਤੇ ਹਮਲਾ ਕੀਤਾ, ਪੂਰੇ ਸਿਵੀਲੀਅਨਸ 'ਤੇ ਹਮਲਾ ਕੀਤਾ ਆ। ਤੇ ਉੱਥੇ ਬਹੁਤ ਡਰੇ ਹੋਏ ਨੇ ਕਿਉਂਕਿ ਹਲੇ ਹੁਣੇ ਤਾਜ਼ਾ ਤਾਜ਼ਾ ਜਦੋਂ ਬੰਬਾਰੀ ਹੁੰਦੀ ਹੈ, ਹੁਣ ਆਪਾਂ ਕਹਿ ਵੀ ਨਹੀਂ ਸਕਦੇ ਕਿੱਦਾਂ ਮਹਿਸੂਸ ਹੁੰਦਾ। ਦੱਸ ਸਕਦੇ ਸੀ ਘੰਟਾ ਪਹਿਲਾਂ, 2 ਘੰਟੇ ਪਹਿਲਾਂ, 3 ਘੰਟੇ ਪਹਿਲਾਂ ਦੱਸ ਸਕਦੇ ਸੀ ਵੀ ਮਤਲਬ ਹਮਲਾ ਹੋ ਸਕਦਾ, ਵੀ ਆਪਣੇ ਘਰੋਂ ਨਿਕਲ ਕੇ ਜਿਸ ਦਾ ਬਣਦਾ ਸਰਦਾ ਉਹ ਆ ਸਕਦਾ ਸੀ।
ਲੋਕ ਬਚਾਅ ਕਰ ਲੈਣ। ਪਹਿਲਗਾਮ ਹਮਲੇ ਤੋਂ ਬਾਅਦ ਜਿੱਥੇ Pakistan ਦੇ ਵੱਲੋਂ ਬੀਤੇ ਦਿਨੀ ਜੰਮੂ Kashmir ਦੇ ਪੁੰਛ ਦੇ ਵਿੱਚ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਕਈ ਤਰ੍ਹਾਂ ਦੀਆਂ ਕਈ ਲੋਕਾਂ ਦੀਆਂ ਜਾਨਾਂ ਗਈਆਂ ਤੇ ਉਸ ਦੇ ਵਿੱਚ ਕਈ ਬੱਚੇ ਵੀ ਜਿਹੜੇ ਨੇ ਉਹ ਅਲਵਿਦਾ ਹੋ ਗਏ। ਤਾਂ ਗੱਲ ਕਰਾਂਗੇ ਜਿੱਥੇ ਹੁਣ ਕਿ ਕੁਝ ਜਿਨ੍ਹਾਂ ਦੀਆਂ ਜਾਨਾਂ ਗਈਆਂ ਔਰ ਕੁਝ ਗੰਭੀਰ ਜ਼ਖਮੀ ਹੋਏ ਉਹਨਾਂ ਦੇ ਪਰਿਵਾਰਾਂ ਦੇ ਨਾਲ। ਸੋ ਮੈਂ ਇੱਕ ਹਸਪਤਾਲ 'ਚ ਮੌਜੂਦ ਹਾਂ ਜਿੱਥੇ ਪਰਿਵਾਰਾਂ ਦਾ ਇਲਾਜ ਚੱਲ ਰਿਹਾ ਹੈ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਹੀ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਕਿਸ ਕਿਸ ਤਰ੍ਹਾਂ ਇਹ ਘਟਨਾ ਵਾਪਰੀ। ਸਰ, ਕਿਸ ਤਰ੍ਹਾਂ ਇਹ ਘਟਨਾ ਵਾਪਰੀ, ਕਿਵੇਂ ਮਤਲਬ ਜਦੋਂ ਉਹ ਜਾ ਰਹੇ ਸੀਗੇ ਤੁਹਾਡੇ ਪਰਿਵਾਰ ਦੇ ਮੈਂਬਰ, ਕਿਸ ਤਰ੍ਹਾਂ?
ਮੈਮ, ਇਹ ਸਾਰਾ ਵਾਕਿਆ ਸ਼ੁਰੂ ਹੋਇਆ ਜਦੋਂ ਇੰਡੀਆ ਨੇ ਹਮਲਾ ਕੀਤਾ ਉੱਧਰ। 1-1:30 ਵਜੇ ਦੇ ਕਰੀਬ ਇਹਨੇ ਹਮਲਾ ਕੀਤਾ ਤੇ ਪੌਣੇ ਘੰਟੇ, ਘੰਟੇ ਬਾਅਦ ਉਹਨਾਂ ਨੇ ਵੀ ਹਮਲਾ ਕਰ ਦਿੱਤਾ। ਉਹਨਾਂ ਨੇ ਪੁੰਛ ਇਲਾਕੇ ਵਿੱਚ ਹਮਲਾ ਕੀਤਾ ਤੇ ਫੌਜੀ ਜਿੱਥੇ ਕੈਂਪ ਹੁੰਦੇ ਉੱਥੇ ਨਹੀਂ ਹਮਲਾ ਕੀਤਾ, ਉਸ ਤੋਂ ਅੱਗੇ ਵੱਧ ਕੇ ਜਿੱਥੇ ਸਿਵੀਲੀਅਨ ਰਹਿੰਦੇ ਸੀ ਉੱਥੇ ਹਮਲਾ ਕੀਤਾ। ਪੂਰੇ ਸ਼ਹਿਰ ਵਿੱਚ ਉਹਨੇ ਹਮਲਾ ਕੀਤਾ, ਬੰਬਾਰੀ ਕੀਤੀ ਉਹਨਾਂ ਨੇ। ਰਾਤ 2-2:30 ਵਜੇ ਤੋਂ ਸਟਾਰਟ ਹੋ ਕੇ ਸਵੇਰੇ 11 ਵਜੇ ਤੱਕ ਲਗਾਤਾਰ ਬੰਬਾਰੀ ਕੀਤੀ ਉਹਨਾਂ ਨੇ।
ਉੱਥੇ ਸਾਰਾ ਇਲਾਕਾ ਜਿਹੜਾ ਸੀ ਰਿਹਾਇਸ਼ੀ ਇਲਾਕਾ ਸੀ ਸਾਰੇ ਪਾਸੇ?
ਹਾਂਜੀ, ਉਹ ਸਾਰਾ ਰਿਹਾਇਸ਼ੀ ਇਲਾਕਾ ਆ ਕਿਉਂਕਿ ਜਿਹੜੀ ਫੌਜ ਤੈਨਾਤ ਆ ਉੱਥੇ ਉਹ ਪਹਾੜੀਆਂ 'ਤੇ ਆ। ਬਾਕੀ ਜਿਹੜਾ ਥੋੜ੍ਹਾ ਮੈਦਾਨੀ ਇਲਾਕਾ ਆ ਉੱਥੇ ਹੀ ਰਿਹਾਇਸ਼ ਹੈ ਜ਼ਿਆਦਾ, ਉੱਥੇ ਹੀ ਇਹਨਾਂ ਨੇ ਗੋਲੇਬਾਰੀ ਕੀਤੀ ਆ।
ਤੁਹਾਡੇ ਸਰ ਪਰਿਵਾਰ ਦੇ ਕਿਹੜੇ ਜੀਅ ਸਨ ਜੋ ਜ਼ਖਮੀ ਹੋਏ ਨੇ?
ਹਾਂਜੀ, ਇੱਕ ਇਹ ਜਦੋਂ ਗੋਲਾਬਾਰੀ ਚੱਲੀ ਫਿਰ ਪਹਿਲਾਂ ਤਾਂ ਇਹ ਬੰਕਰ ਵਿੱਚ ਗਏ ਕਿਉਂਕਿ ਉੱਥੇ ਬੰਕਰ ਬਣਾਏ ਹੁੰਦੇ ਆ, ਕਈਆਂ ਨੇ ਘਰਾਂ ਵਿੱਚ ਬੰਕਰ ਬਣਾਏ ਹੁੰਦੇ ਕਿਉਂਕਿ ਉੱਥੇ ਵੈਸੇ ਹੀ ਅਲਰਟ ਹੁੰਦਾ ਹਮੇਸ਼ਾ ਹੀ, ਕਦੀ ਵੀ ਗੋਲੇਬਾਰੀ ਹੋ ਸਕਦੀ ਆ।
ਪਹਿਲਾਂ ਤਾਂ ਬੰਕਰ ਵਿੱਚ ਗਏ, ਫਿਰ ਬੰਕਰ ਵਾਲੇ ਘਰ ਦੇ ਉੱਪਰ ਜਦੋਂ ਬੰਬ ਡਿੱਗਿਆ, ਉੱਪਰਲੀ ਛੱਤ ਜਦੋਂ ਉੱਡ ਗਈ, ਤਾਂ ਫਿਰ ਇਹਨਾਂ ਨੇ ਸੋਚਿਆ ਵੀ ਆਪਾਂ ਹੁਣ ਚੱਲੀਏ, ਵੀ ਇੱਧਰ ਜੰਮੂ ਵੱਲ ਵੀ ਰਿਸ਼ਤੇਦਾਰੀ ਹੈਗੀ ਆ, ਆਪਾਂ ਉੱਥੇ ਚੱਲ ਜਾਂਦੇ ਹਾਂ। ਗੱਡੀ ਲੈ ਕੇ ਆਉਂਦੇ ਸੀ, ਰਾਸਤੇ 'ਚ 2-3 ਕਿਲੋਮੀਟਰ ਆਏ ਹੋਣੇ ਬਸ, ਉਦੋਂ ਬੰਬ ਪਤਾ ਹੀ ਨਹੀਂ ਲੱਗਾ ਜਾਣੀ।
ਜਿਸ ਜਗ੍ਹਾ 'ਤੇ ਰਹਿੰਦੇ ਸੀ ਉੱਥੇ ਪਹਿਲਾਂ ਹੀ ਤਣਾਅਪੂਰਨ ਮਾਹੌਲ ਸੀਗਾ ਕਿ ਬੰਕਰ ਦੇ ਵਿੱਚ ਪਹਿਲਾਂ ਛੁਪੇ ਸੀਗੇ, ਬਾਅਦ 'ਚ ਜਦੋਂ ਜ਼ਿਆਦਾ ਕੰਮ ਹੋ ਜਾਂਦਾ ਤਾਂ ਉਸ ਤੋਂ ਬਾਅਦ ਉਹ ਗੱਡੀ ਲੈ ਕੇ ਚੱਲਦੇ ਨੇ ਕਿ ਆਪਣਾ ਬਚਾਅ ਕਰ।
ਹਾਂਜੀ, ਕਿਉਂਕਿ ਰਾਤ ਸੁੱਤੇ ਸੀ, ਉਦੋਂ ਬੰਬਬਾਰੀ ਸ਼ੁਰੂ ਹੋ ਗਈ, ਠੀਕ ਹੈ ਜੀ। ਅਤੇ ਪਹਿਲਾਂ ਸਾਰਿਆਂ ਨੇ ਇਹੀ ਸੋਚਿਆ ਵੀ ਆਪਾਂ ਬੰਕਰ 'ਚ ਹੀ ਚੱਲਦੇ ਹਾਂ ਪਹਿਲਾਂ। ਫਿਰ ਉੱਥੇ ਜਦੋਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਵੀ ਉੱਪਰ ਛੱਤ ਟੁੱਟ ਗਈ, ਤਾਂ ਫਿਰ ਉਹਨੇ ਸੋਚਿਆ ਵੀ ਆਪਾਂ ਚੱਲਦੇ ਹਾਂ, ਕਿਉਂਕਿ ਇੱਥੇ ਰਹਿਣਾ ਹੁਣ ਨਾਮੁਮਕਿਨ ਆ, ਵੀ ਹੁਣ ਜਦ ਛੱਤ ਉੱਪਰੋਂ ਟੁੱਟ ਗਈ ਤਾਂ ਥੱਲੇ ਵੀ ਕੰਮ ਖਰਾਬ ਹੋ ਸਕਦਾ, ਇਸ ਕਰਕੇ ਆਪਾਂ ਚੱਲੀਏ। ਬੱਚੇ ਵੀ ਨਾਲ ਹਨ, ਬੰਦਾ ਬੱਚਿਆਂ ਕਰਕੇ ਹੀ ਜਾਂਦਾ ਹੈ ਜੀ, ਠੀਕ ਹੈ।
ਕਿਵੇਂ ਫਿਰ ਜਦੋਂ ਰਸਤੇ 'ਚ ਜਾ ਰਹੇ ਸੀ, ਇੱਕਦਮ ਬੰਬਬਾਰੀ ਸ਼ੁਰੂ ਹੋ ਜਾਂਦੀ ਹੈ, ਗੋਲੀਆਂ ਚੱਲਦੀਆਂ ਨੇ, ਕੀ ਹੁੰਦਾ?
ਬੰਬਬਾਰੀ ਚੱਲਦੀ ਤੇ ਹੀ ਨਿਕਲੇ ਸੀ, ਕਿਉਂਕਿ ਰੁਕੀ ਨਹੀਂ। ਤਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ, 2-2:30 ਵਜੇ ਤੋਂ ਰਾਤੀ ਲੈ ਕੇ ਸਵੇਰੇ 11 ਵਜੇ ਤੱਕ ਲਗਾਤਾਰ ਚੱਲਦੀ ਸੀ। ਇਹ 9 ਕੁ ਵਜੇ ਦੇ ਕਰੀਬ, ਇਹ 9:30 ਦੇ, ਕਿਉਂਕਿ ਪਹਿਲਾਂ ਮੇਰੇ ਮਦਰ ਇਨ ਲਾਅ ਆ, ਉਹਨਾਂ ਦੇ ਇੱਥੇ ਲੱਗੀ ਸੱਟ, ਠੀਕ ਹੈ। ਉਹਨਾਂ ਨੂੰ ਉੱਥੇ ਹੋਸਪਿਟਲ ਲੈ ਕੇ ਗਏ, ਉਹਨਾਂ ਦੀ ਡਰੈਸਿੰਗ ਵਗੈਰਾ ਥੋੜ੍ਹੀ ਬਹੁਤੀ ਕਰਾਈ, ਤਾਂ ਫਿਰ ਇਹ ਕਹਿੰਦੇ ਵੀ ਆਪਾਂ ਚੱਲਦੇ ਹਾਂ। ਬੱਚਾ ਛੋਟਾ ਸੀ ਉਹ 10 ਸਾਲ ਦਾ।
ਮਦਰ ਇਨ ਲਾਅ ਦੇ ਘਰ ਦੇ ਵਿੱਚ ਹੀ ਉਹਨਾਂ ਦੇ ਲੱਗ ਗਈ ਸੀ?
ਘਰੋਂ ਬਾਹਰ, ਘਰੋਂ ਬਾਹਰ ਨਿਕਲੇ ਨਾ ਉਹ ਬੰਕਰ ਵਿੱਚ ਜਾਣ ਵਾਸਤੇ, ਉਹ ਵੀ ਬਾਕੀ ਸਾਰੇ ਚਲੇ ਗਏ ਸੀ।
ਰਸਤੇ ਦੇ ਵਿੱਚ ਹੀ।
ਮੇਰੇ father in law, mother in law ਆਪਣੇ ਘਰ ਸਨ। ਪਹਿਲਾਂ ਸਭ ਤੋਂ ਉਹਨਾਂ ਨੇ ਸੇਵ ਕੀਤਾ ਬੱਚਿਆਂ ਨੂੰ, ਬੱਚੇ ਤਾਂ ਬਜ਼ੁਰਗ ਹੋਣੀ ਪਹਿਲਾਂ ਬੰਕਰ ਵਿੱਚ ਪਾਏ। ਜਗ੍ਹਾ ਉੱਥੇ ਥੋੜ੍ਹੀ ਹੁੰਦੀ ਆ ਥੱਲੇ, ਅਤੇ ਇਹ ਜਾਂਦੇ ਪਏ ਸੀ ਅਤੇ ਇਹਨਾਂ ਦੇ ਲੱਗਾ। ਫਿਰ ਫਾਦਰ ਇਨ ਲਾਅ ਮੇਰੇ ਇਹਨਾਂ ਨੂੰ ਲੈ ਗਏ ਹੋਸਪਿਟਲ, ਉੱਥੇ ਕਰਵਾ ਕੇ ਆਪਣਾ ਡਰੈਸਿੰਗ ਵਗੈਰਾ, ਅਤੇ ਵਾਪਸ ਜਦੋਂ ਬੰਕਰ ਕੋਲ ਆਏ ਤਾਂ ਬੱਚਾ ਕਹਿੰਦਾ ਵੀ ਆਪਾਂ ਹੁਣ ਚੱਲੀਏ ਇੱਥੋਂ, ਕਿਉਂਕਿ ਉਹਨੂੰ ਜ਼ਿਆਦਾ ਡਰ ਲੱਗਿਆ ਨਾ ਦੇਖ ਕੇ ਵੀ ਇਹ ਹੁਣ ਕੰਮ ਖਰਾਬ ਹੋ ਰਿਹਾ। ਫਿਰ ਇਹ ਵੀ ਮੰਨ ਗਏ, ਚਲੋ ਚੱਲਦੇ ਹਾਂ, ਚੱਲਦੇ ਹਾਂ। ਤਾਂ ਨਾਲ ਇਹ ਮੇਰੇ ਮਦਰ ਇਨ ਲਾਅ ਦਾ ਭਰਾ, ਭਰਜਾਈ ਅਤੇ ਇੱਕ ਬੱਚਾ, ਉਹ ਵੀ ਇਹਨਾਂ ਨਾਲ ਗੱਡੀ ਵਿੱਚ ਹੀ ਆ ਗਏ। ਹਾਂਜੀ, ਅਤੇ ਉਹਨਾਂ ਦਾ ਵੀ ਜਦੋਂ ਗੱਡੀ 'ਤੇ ਅਟੈਕ, ਗੱਡੀ 'ਤੇ ਨਹੀਂ ਅਟੈਕ ਕਹਿ ਸਕਦੇ ਆਪਾਂ, ਉੱਥੇ ਲਾਗੇ ਬੰਬ ਡਿੱਗਿਆ ਹੋਊਗਾ, ਉਹਦੇ ਛਰੇ ਆ ਕੇ ਗੱਡੀ ਦੇ ਵਿੱਚ ਲੱਗੇ ਜਦੋਂ, ਅਤੇ ਜਿਹੜਾ ਇਹ ਮਾਮਾ ਮਾਮੀ ਦਾ ਬੱਚਾ ਸੀ ਉਹ ਔਨ the spot death ਹੋ ਗਈ ਉਹਦੀ। ਅਤੇ ਇਹ ਜਿਹੜੇ ਬੱਚਾ ਐਡਮਿਟ ਆ, ਮੇਰਾ ਸਾਲਾ ਜਿਹੜਾ ਛੋਟਾ 11 ਸਾਲ ਦਾ ਬੱਚਾ ਆ, ਉਹਦੇ ਇੱਥੇ ਬਾਂਹ 'ਤੇ ਇੱਥੋਂ ਜਾਣੀ ਮਾਸ ਸਾਰਾ ਇੱਥੋਂ ਲਿੱਥ ਗਿਆ ਅਤੇ ਇੱਥੇ ਮੂਵਮੈਂਟ ਹਾਲੇ ਨਹੀਂ ਹੁੰਦੀ ਪਈ ਉਹਦੀ ਬਾਂਹ ਦੀ। ਡਾਕਟਰ ਕਹਿ ਰਹੇ ਨੇ ਕਿ ਚੱਲ ਅੱਜ ਕੀਤਾ ਇੱਕ ਆਪਰੇਸ਼ਨ, 2 ਦਿਨ ਬਾਅਦ ਕਹਿੰਦੇ ਫਿਰ ਕਰਾਂਗੇ, ਅਤੇ ਫਿਰ ਆਪਾਂ ਕੋਸ਼ਿਸ਼ ਕਹਿੰਦੇ ਪੂਰੀ ਕਰਾਂਗੇ ਵੀ ਬਾਂਹ ਚੱਲ ਪਵੇ। ਹਾਂਜੀ।
ਤੇ ਹੋਰ ਵੀ ਤੁਹਾਡੇ ਫਾਦਰ ਇਨ ਲਾਅ, ਉਹਨਾਂ ਨੂੰ ਵੀ ਜ਼ਖਮੀ ਹੋਏ ਨੇ? ਮਦਰ ਇਨ ਲਾਅ ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉਹ ਪਹਿਲਾਂ ਹੀ ਉਹਨਾਂ ਦੇ।
ਹਾਂਜੀ, ਫਾਦਰ ਇਨ ਲਾਅ ਵੀ ਜ਼ਿਆਦਾ ਜ਼ਖਮੀ ਨੇ, ਉਹਨਾਂ ਦਾ ਆਪਰੇਸ਼ਨ ਚੱਲਦਾ ਪਿਆ। ਉਹਨਾਂ ਦੇ ਇੱਥੇ ਲੱਤ 'ਤੇ ਇੱਥੋਂ ਲੈ ਕੇ ਇੱਥੇ ਤੱਕ ਪੂਰੀ ਸੱਟ ਲੱਗੀ ਆ, ਇੱਥੋਂ ਮਾਸ ਸਾਰਾ ਥੱਲਿਓਂ ਉਤਰ ਚੁੱਕਾ ਹੈ। ਇੱਥੋਂ ਜ਼ਖਮੀ, ਡਾਕਟਰ ਸਾਹਿਬ ਨੇ ਸਵੇਰੇ ਦੱਸਿਆ ਸੀ ਆ, ਇੱਥੋਂ ਲੱਤ ਸਾਰੀ ਅੰਦਰ ਹੱਡੀ ਚੂਰੋ ਚੂਰ ਹੋ ਗਈ ਹੈ। ਉਹ ਕਹਿੰਦੇ ਸੀ ਆਪਾਂ ਕੱਢ ਕੇ ਤੇ ਵਿੱਚ ਜਿੱਦਾਂ ਕਰਦੇ ਹੋਣਗੇ ਇਲਾਜ ਕਰ ਦਾਂਗੇ।
ਸਰ, ਜਿੱਦਾਂ ਮਾਹੌਲ ਪਹਿਲਾਂ ਹੀ ਥੋੜ੍ਹਾ ਤਣਾਅਪੂਰਨ ਬਣਿਆ ਸੀ, ਤੁਹਾਡੀ ਤਾਂ ਫੋਨ 'ਤੇ ਗੱਲ ਹੁੰਦੀ ਹੋਏਗੀ ਉਹਨਾਂ ਨਾਲ, ਕਿ ਦੱਸਦੇ ਸੀਗੇ ਕਿ ਇਸ ਤਰ੍ਹਾਂ ਹੁਣ ਇੱਥੇ ਜਿਹੜਾ ਹੈ ਇਸ ਚੀਜ਼ ਦਾ ਸਹਿਮ ਦਾ ਮਾਹੌਲ ਬਣ ਚੁੱਕਿਆ ਹੈ, ਜਾਂ ਫਿਰ ਇਸ ਤਰ੍ਹਾਂ ਦਾ ਕੁਛ ਬੰਬਬਾਰੀ ਜਾਂ ਫਿਰ ਉਹਨਾਂ ਦੇ ਵੱਲੋਂ ਅਟੈਕ ਕਰ ਦਿੱਤਾ ਜਾਏਗਾ?
ਹਾਂਜੀ। ਨਹੀਂ, ਇਹ ਨਹੀਂ ਸੋਚਿਆ ਸੀ, ਨਾ ਹੀ ਕਿਸੇ ਨੇ ਨਹੀਂ ਸੋਚਿਆ ਸੀ ਵੀ ਇੱਦਾਂ ਹੋਏਗਾ।
ਤੇ ਗੁਰਦੁਆਰਿਆਂ ਦੇ ਜਿਹੜੇ ਗੁਰਦੁਆਰੇ 'ਤੇ ਵੀ ਜਿਹੜਾ ਹਮਲਾ ਹੋਇਆ ਹੈ ਕਿ ਬਾਹਰ ਹੀ ਹੋਇਆ? ਕਿਉਂਕਿ ਜਿਹੜੇ ਖਬਰ ਆ ਰਹੀ ਸੀ ਕਿ ਜਿਹੜੇ ਰਾਗੀ ਸਿੰਘ ਹੈ ਉਹਨਾਂ ਦੀ ਵੀ ਡੈਥ ਹੋਈ ਹੈ।
ਹਾਂਜੀ, ਰਾਗੀ ਸਿੰਘ ਦੀ ਵੀ ਡੈਥ ਹੋਈ ਹੈ, ਬਟ ਗੁਰਦੁਆਰੇ 'ਤੇ ਨਹੀਂ, ਜਿੱਦਾਂ ਤੁਹਾਨੂੰ ਦੱਸਿਆ ਵੀ ਪੂਰੇ ਸ਼ਹਿਰ 'ਚ ਹਮਲਾ ਹੋਇਆ, ਉਹ ਵੀ ਉੱਥੇ ਹੀ ਰਹਿੰਦੇ ਸਨ ਸ਼ਹਿਰ ਦੇ ਵਿੱਚ, ਅਤੇ ਉਹਨਾਂ ਦੇ ਉੱਥੇ ਆਪਣੇ ਘਰ ਦੇ ਉੱਥੇ ਕਰੀਬ ਹੀ ਡੈਥ ਹੋਈ ਹੈ।
ਹੂੰ ਹੂੰ
ਗੁਰਦੁਆਰੇ 'ਤੇ ਹਮਲਾ ਆਪਾਂ ਨਹੀਂ ਕਹਿ ਸਕਦੇ, ਉਹਨੇ ਪੂਰੇ ਸ਼ਹਿਰ 'ਤੇ ਹਮਲਾ ਕੀਤਾ, ਪੂਰੇ ਸਿਵੀਲੀਅਨਸ 'ਤੇ ਹਮਲਾ ਕੀਤਾ ਆ।
ਹੂੰ ਹੂੰ
ਉਹਨੇ ਇਹ ਦੇਖ ਕੇ ਨਹੀਂ ਕੀਤਾ ਵੀ ਇੱਥੇ ਗੁਰਦੁਆਰਾ ਆ, ਮੰਦਰ ਆ ਜਾਂ ਮਸਜਿਦ ਆ, ਕਿਉਂਕਿ ਉੱਥੇ ਮੁਸਲਮਾਨ ਵੀ ਰਹਿੰਦੇ ਆ, ਆਪਣੇ ਹਿੰਦੂ ਵੀ ਰਹਿੰਦੇ ਆ।
ਹੂੰ।
ਜਿਹੜੇ ਬੱਚੇ ਦੀ ਡੈਥ ਹੋਈ ਆ ਉਹ ਹਿੰਦੂ ਹੈ।
ਅੱਛਾ।
ਹਾਂਜੀ, ਉਹਦਾ ਅੱਜ ਸੰਸਕਾਰ ਕੀਤਾ 12:30 ਵਜੇ।
ਹੂੰ ਹੂੰ।
ਅਤੇ
ਅਸੀਂ ਵੀਡੀਓ ਵੀ ਦੇਖ ਰਹੇ ਸੀ ਗੱਡੀ ਦੀ, ਜਿਹਦੇ ਗੱਡੀ ਦੇ ਵਿੱਚ ਤੁਹਾਡੇ ਪਰਿਵਾਰ ਦੇ ਜੀ ਬਹਿ ਕੇ ਜਾ ਰਹੇ ਸੀ ਆਪਣਾ ਬਚਾਅ ਕਰਨ ਦੇ, ਲੇਕਿਨ ਕਿਤੇ ਨਾ ਕਿਤੇ ਉਹਨਾਂ ਨੂੰ ਪਤਾ ਨਹੀਂ ਕਿ ਰਸਤੇ ਦੇ ਵਿੱਚ ਹੀ ਇਸ ਤਰ੍ਹਾਂ ਦਾ ਭਾਣਾ ਵਾਪਰ ਜਾਏਗਾ, ਜਿਸ ਤੋਂ ਬਾਅਦ ਉਹਨਾਂ ਨੂੰ ਫਿਰ ਅੰਮ੍ਰਿਤਸਰ ਲਿਆਂਦਾ ਗਿਆ ਬਾਅਦ ਵਿੱਚ। ਕਿਸ ਤਰ੍ਹਾਂ ਇਹ ਮਾਹੌਲ ਬਣ
ਉੱਥੋਂ ਪਹਿਲਾਂ, ਕਿਉਂਕਿ ਪਹਿਲਾਂ ਪੁੰਛ ਹੀ ਕਰੀਬ ਸੀ, ਸੱਟਾਂ ਜ਼ਿਆਦਾ ਲੱਗੀਆਂ ਸੀ, ਪਹਿਲਾਂ ਪੁੰਛ ਹੋਸਪਿਟਲ ਹੀ ਲੈ ਕੇ ਗਏ।
ਹੂੰ
ਉੱਥੇ ਪਹਿਲਾਂ ਹੀ ਬਹੁਤ, ਜਿੱਦਾਂ ਤੁਹਾਨੂੰ ਦੱਸਿਆ ਪੂਰੇ ਸ਼ਹਿਰ 'ਤੇ ਹਮਲਾ ਹੋਇਆ, ਬਹੁਤ ਲੋਕ ਸਨ ਜਿਹੜੇ ਜ਼ਿਆਦਾ ਜ਼ਿਆਦਾ ਮੇਜਰ ਜਿਨ੍ਹਾਂ ਦੀ ਪ੍ਰੋਬਲਮ ਸੀ, ਉਹਨਾਂ ਨੂੰ ਉਹਨੇ ਜੰਮੂ ਸ਼ਿਫਟ ਕੀਤਾ।
ਹੂੰ
ਫਿਰ ਉਹ ਕਰੀਬ 7 ਕੁ ਵਜੇ ਜੰਮੂ ਪੁੱਜੇ ਸੀ।
ਹੂੰ
ਉੱਥੋਂ 8 ਵਜੇ ਉਹਨੇ ਇੱਥੇ ਅੰਮ੍ਰਿਤਸਰ ਰੈਫਰ ਕਰਤਾ, ਕਿਉਂਕਿ ਇਹਨਾਂ ਦੇ ਫਰੈਕਚਰਸ ਹੋਏ ਸੀ, ਤਾਂ ਫਿਰ ਉਹਨਾਂ ਨੇ ਇੱਥੇ ਅੰਮ੍ਰਿਤਸਰ ਅਮਨਦੀਪ ਹੋਸਪਿਟਲ ਰੈਫਰ ਕੀਤਾ ਉਹਨਾਂ ਨੂੰ।
ਹੂੰ ਹੂੰ। ਸਰ, ਸਾਰੇ ਪਾਸੇ ਹੀ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ, ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਇਸ ਤਰ੍ਹਾਂ ਦਾ ਭਾਣਾ ਅਸੀਂ ਵੀ ਕਹਿੰਦੇ ਹਾਂ ਕਿ ਅਰਦਾਸ ਕਰਦੇ ਹਾਂ ਕਿਸੇ ਦੇ ਨਾਲ ਨਾ ਵਾਪਰੇ, ਔਰ ਉਹ ਕੀ ਮੈਸੇਜ ਦੇਣਾ ਚਾਹੋਗੇ ਕਿ ਤੁਸੀਂ ਤਾਂ ਸਾਰਾ ਕੁਝ ਸੁਣਿਆ ਹੈ, ਅੱਖੀਂ ਦੇਖਿਆ, ਕਿਉਂਕਿ ਕਿਸੇ ਤਰ੍ਹਾਂ ਦੀਆਂ ਅਗਰ ਦੇਖਿਆ ਜਾਵੇ ਤਾਂ ਬਹੁਤ ਸਾਰੀਆਂ ਅਫਵਾਹਾਂ ਵੀ ਫੈਲ ਰਹੀਆਂ ਨੇ ਕਿ ਜਿਸ ਦੇ ਨਾਲ ਜਿਹੜਾ ਹੈ ਕੁਛ ਹੋਰ ਪੈਨਿਕ ਮਾਹੌਲ ਬਣ ਜਾਂਦਾ ਹੈ। ਇੱਕ ਮੈਸੇਜ ਜਿਹੜਾ ਤੁਹਾਡਾ ਇੱਕ ਮੈਸੇਜ ਹੈ, ਬਹੁਤ ਸਾਰੇ ਜਿਹੜੇ ਲੋਕ ਨੇ ਜਿਹੜੇ ਦਹਿਸ਼ਤ ਦੇ ਨਾਲ ਹੀ ਡਰ ਜਾਂਦੇ ਨੇ, ਉਹਨਾਂ ਨੂੰ ਕੁਝ ਸਿਖਾ ਸਕਦੇ।
ਦੇਖੋ ਜੀ, ਮਾਹੌਲ ਤਾਂ ਬਹੁਤ ਖਰਾਬ ਹੈ।
ਹੂੰ
ਜਿੱਦਾਂ ਹੁਣ ਮੈਨੂੰ ਵੀ ਇੱਥੇ ਪੱਤਰਕਾਰਾਂ ਕੋਲੋਂ ਸੁਣਨ ਨੂੰ ਮਿਲਿਆ ਵੀ ਮਤਲਬ ਹੋਰ ਮਿਜ਼ਾਈਲਾਂ ਇੱਧਰ ਪੰਜਾਬ ਵਿੱਚ ਵੀ ਸਿੱਟੀਆਂ ਗਈਆਂ, ਜਾਂ ਆਪਣੀ ਆਰਮੀ ਨੇ ਉਹਨਾਂ ਨੂੰ ਡਿਫਿਊਜ਼ ਕਰ ਦਿੱਤਾ ਰਸਤੇ ਵਿੱਚ ਵੀ, ਉਹਨਾਂ ਦੇ ਜਿੱਥੇ ਉਹਨਾਂ ਦਾ ਮਕਸਦ ਸੀ ਉੱਥੇ ਤੱਕ ਨਹੀਂ ਪਹੁੰਚਣ ਦਿੱਤਾ ਉਹਨਾਂ ਨੇ।
ਹੂੰ ਹੂੰ
ਇਹ ਮਾਹੌਲ ਤਾਂ ਸਾਰਾ ਖਰਾਬ ਹੋਇਆ ਹੋਇਆ, ਬਟ ਆਪਾਂ ਨੂੰ ਸਤਰਕ ਰਹਿਣਾ ਚਾਹੀਦਾ, ਸਤਰਕ ਰਹਿਣਾ ਚਾਹੀਦਾ ਵੀ ਕਿਸੇ ਵੀ ਟਾਈਮ, ਕਿਉਂਕਿ ਉਹਨਾਂ ਨੂੰ ਵੀ ਜਦੋਂ ਉੱਥੇ ਹਮਲਾ ਹੋਇਆ ਨਹੀਂ ਪਤਾ ਸੀ ਨਾ ਹੀ ਉਹਨਾਂ ਨੂੰ ਦੱਸਿਆ ਗਿਆ।
ਆਸ-ਪਾਸ ਵੀ ਹੋਰ ਵੀ ਜਿਹੜੇ ਆਂਢ ਗੁਆਂਢ ਹੋਣਗੇ, ਸਾਰਿਆਂ ਦੇ ਵਿੱਚ ਹੀ ਹਫੜਾ ਦਫੜੀ ਮੱਚ ਗਈ ਹੋਏਗੀ, ਇਸ ਤਰ੍ਹਾਂ ਦਾ ਕੁਝ?
ਹਾਂਜੀ, ਲੋਕ ਉੱਥੇ ਬਹੁਤ ਡਰੇ ਹੋਏ ਨੇ ਕਿਉਂਕਿ ਹਾਲੇ ਹੁਣੇ ਤਾਜ਼ਾ ਤਾਜ਼ਾ ਜਦੋਂ ਬੰਬਬਾਰੀ ਹੁੰਦੀ ਹੈ। ਹੁਣ ਆਪਾਂ ਕਹਿ ਵੀ ਨਹੀਂ ਸਕਦੇ ਕਿੱਦਾਂ ਮਹਿਸੂਸ ਹੁੰਦਾ, ਕਿਉਂਕਿ ਜਦ ਤੱਕ ਬੰਦਾ ਦੇਖੇ ਨਾ ਜਾਂ ਆਪ ਉੱਥੇ ਹੋਏ ਨਾ। ਕਿ ਸਾਡੀ ਤਾਂ ਫੋਨ 'ਤੇ ਗੱਲ ਹੁੰਦੀ ਸੀ ਨਾ, ਪਰਸੋਂ ਸਵੇਰੇ 4 ਵਜੇ ਦੀ ਤੜਕੇ ਦੀ ਗੱਲ ਹੋ ਰਹੀ ਸੀ ਅਤੇ ਫੋਨ ਦੇ ਵਿੱਚ ਹੀ ਜਾਣੀ ਪਿੱਛੇ ਬੰਬ ਸੁਣਦੇ ਸੀ ਅਤੇ ਦਿਲ ਨੂੰ ਹੁੰਦਾ ਸੀ ਵੀ ਇਹ ਕੀ ਹੋ ਰਿਹਾ।
ਕਿਤੇ ਨਾ ਕਿਤੇ ਪਹਿਲਾਂ ਨਹੀਂ ਉਹਨਾਂ ਨੂੰ ਅਲਰਟ ਕੀਤਾ ਗਿਆ ਕਿ ਇੱਥੇ ਮਾਹੌਲ ਜਿਹੜਾ ਹੈ ਤਣਾਅਪੂਰਨ ਹੈ, ਤੁਸੀਂ ਘਰਾਂ ਤੋਂ ਕਿਤੇ ਹੋਰ ਕਿਤੇ ਚਲੇ ਜਾਓ, ਕਿਉਂਕਿ ਕਿਸੇ ਵੀ ਵੇਲੇ ਜਿਹੜਾ ਇੱਥੇ ਹਮਲਾ ਹੋ ਸਕਦਾ? ਇੱਦਾਂ ਦੀ ਕੋਈ ਅਨਾਉਂਸਮੈਂਟ ਜਾਂ ਕੁਝ ਪਹਿਲਾਂ ਦੱਸਿਆ ਸੀ ਉਹਨਾਂ ਨੂੰ ਉੱਥੋਂ ਦੇ ਲੋਕਾਂ ਨੂੰ?
ਨਹੀਂ, ਇਸ ਚੀਜ਼ ਦਾ ਰੋਸ ਜ਼ਰੂਰ ਹੈ ਵੀ ਦੱਸ ਸਕਦੇ ਸੀ, ਘੰਟਾ ਪਹਿਲਾਂ, 2 ਘੰਟੇ ਪਹਿਲਾਂ, 3 ਘੰਟੇ ਪਹਿਲਾਂ ਦੱਸ ਸਕਦੇ ਸੀ ਵੀ ਮਤਲਬ ਹਮਲਾ ਹੋ ਸਕਦਾ, ਵੀ ਆਪਣੇ ਘਰੋਂ ਨਿਕਲ ਕੇ ਜਿਸ ਦਾ ਬਣਦਾ ਸਰਦਾ ਉਹ ਆ ਸਕਦਾ ਸੀ।
ਲੋਕ ਬਚਾਅ ਕਰ ਲੈਣ।
ਜਿਨ੍ਹਾਂ ਦੇ ਰਿਸ਼ਤੇਦਾਰੀ ਹੈਗੀ ਆ, ਜਿਹੜੇ ਤਾਂ ਨਹੀਂ ਆ ਸਕਦੇ, ਜਿਹੜੇ ਵਿਚਾਰੇ ਨਹੀਂ ਆ ਸਕਦੇ ਉਹ ਉੱਥੇ ਰਹਿਣਗੇ, ਜਿਹੜੇ ਬਟ ਆ ਸਕਦੇ ਉਹ ਤਾਂ ਆ ਸਕਦੇ ਸੀ ਅਤੇ ਬਚਾਅ ਹੋ ਸਕਦਾ ਸੀ, ਬਹੁਤ ਜਾਨਾਂ ਦਾ ਬਚਾਅ ਵੀ ਹੋ ਸਕਦਾ ਸੀ।
ਇਹ ਇੱਕ ਰੋਸ ਜਿਹੜਾ ਹੈ ਤੁਹਾਡੇ ਸਾਰਿਆਂ ਦੇ ਮਨਾਂ 'ਚ ਹੈ ਕਿ ਜੇਕਰ ਕਿਤੇ ਥੋੜ੍ਹੀ ਦੇਰ ਪਹਿਲਾਂ ਵੀ ਦੱਸ ਦਿੰਦੇ ਤਾਂ ਬਹੁਤ ਸਾਰੀਆਂ ਜਿਹੜੀਆਂ ਜਾਨਾਂ ਸੀ ਉਹਨਾਂ ਦਾ ਬਚਾਅ ਹੋ ਸਕਦਾ, ਸਮਾਂ ਜਿਹੜਾ ਸੀ ਉਹ ਮਿਲ ਸਕਦਾ ਸੀ। ਕਿਤੇ ਨਾ ਕਿਤੇ ਸਮਾਂ ਜਿਹੜਾ ਉਹ ਨਹੀਂ ਮਿਲਿਆ ਉੱਥੋਂ ਦੇ ਲੋਕਾਂ ਨੂੰ, ਨਿਵਾਸੀਆਂ ਨੂੰ।
ਹਾਂਜੀ।
ਸੋ ਬਿਲਕੁਲ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਇਹ ਪਰਿਵਾਰ ਸੀਗਾ ਸਾਡੇ ਨਾਲ, ਜਿਨ੍ਹਾਂ ਦੇ ਘਰ ਦੇ ਜੀਅ ਜੋ ਕਿ ਪੁੰਛ ਦੇ ਵਿੱਚ Pakistan ਦੇ ਵੱਲੋਂ ਵੀ ਅਟੈਕ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਦੇ ਜਿਹੜੇ ਜੀਅ ਨੇ ਉਹ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ ਅਤੇ ਕੁਝ ਜੀਆਂ ਨੂੰ ਇਹਨਾਂ ਨੇ ਖੋਇਆ ਹੈ, ਜਿਸ ਤੋਂ ਬਾਅਦ ਇਹਨਾਂ ਦਾ ਕਹਿਣਾ ਹੈ ਕਿ ਇਹ ਅਰਦਾਸ ਕਰਦੇ ਹਾਂ ਕਿ ਜਿਹੜੇ ਜੀਅ ਹੁਣ ਚਲੇ ਗਏ ਨੇ ਉਹਨਾਂ ਨੂੰ ਤਾਂ ਰੱਬ ਜਿਹੜਾ ਰੱਬ ਦਾ ਭਾਣਾ ਮੰਨਣ ਦਾ ਇਹਨਾਂ ਨੂੰ ਬਲ ਬਖਸ਼ੇ ਇਸ ਪਰਿਵਾਰ ਨੂੰ, ਅਤੇ ਜਿਹੜੇ ਜੀਅ ਹੋਰ ਵੀ ਪਰਿਵਾਰਾਂ ਦੇ ਜਿਹੜੇ ਜੀਅ ਨੇ ਉਹ ਜੋ ਜ਼ਖਮੀ ਨੇ ਜਾਂ ਫਿਰ ਇਲਾਜ ਦੌਰਾਨ ਨੇ, ਉਹਨਾਂ ਨੂੰ ਜਲਦ ਤੋਂ ਜਲਦ ਤੰਦਰੁਸਤ ਕਰੇ, ਕਿਉਂਕਿ ਜਿਸ ਤਰ੍ਹਾਂ ਦਾ ਹਰ ਪਾਸੇ ਮਾਹੌਲ ਬਣਿਆ ਹੋਇਆ, ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ, ਜਿਸ ਤਰ੍ਹਾਂ ਹਮਲਾ ਹੋਇਆ ਹੈ, ਉਹਨਾਂ ਦੀਆਂ ਜੀਆਂ ਦੀਆਂ ਜਾਨਾਂ, ਕਈਆਂ ਜੀਆਂ ਦੀਆਂ ਜਾਨਾਂ ਗਈਆਂ ਨੇ। ਬੀਤੇ ਦਿਨੀ ਦੇਖਿਆ ਗਿਆ ਕਿ ਰਾਗੀ ਸਿੰਘਾਂ ਦੀਆਂ ਜਿਹੜੀਆਂ ਜਾਨਾਂ ਵੀ ਗਈਆਂ ਨੇ, ਗੁਰਦੁਆਰੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ ਔਰ ਉੱਥੋਂ ਦੇ ਪੁੰਛ ਦੇ ਸਾਰੇ ਇਲਾਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ ਕਿ ਬਹੁਤ ਸਾਰਾ ਨੁਕਸਾਨ ਹੋਇਆ। ਤਾਂ ਅਸੀਂ ਵੀ ਗ੍ਰੇਟ ਪੰਜਾਬ ਦੀ ਪੂਰੀ ਟੀਮ ਦੇ ਵੱਲੋਂ ਇਹੀ ਕਾਮਨਾ ਕਰਦੇ ਹਨ ਕਿ ਜੋ ਜੀਅ ਇਸ ਵੇਲੇ ਜ਼ਖਮੀ ਨੇ ਜਾਂ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ, ਬਾਬਾ ਜੀ ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.